ਦੋਸਤੋ, ਵੀਰੋ, ਭੈਣੋ, ਭਰਾਵੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੂ। ਤੁਸੀਂ ਦੇਖ ਰਹੇ ਹੋ ਮੇਰਾ ਚੈਨਲ Ali jantar mantar tantar। ਇਹ ਇੱਕ ਮੰਤਰ ਹੈ ਜੋ ਮਹਿਬੂਬ ਦੇ ਸੱਤ ਵਾਲਾਂ ਦੇ ਨਾਲ ਉਹ ਉਮਰ ਭਰ ਲਈ ਮਹਿਬੂਬ ਵਸ ਹੋ ਜਾਂਦਾ। ਯਾਨੀ ਕਿ ਕੋਈ ਔਰਤ ਕਹਿਣਾ ਨਹੀਂ ਮੰਨਦੀ ਪਤੀ ਆਪਣੇ ਦਾ, ਤਾਂ ਉਸ ਨੂੰ ਇਸ ਮੰਤਰ ਦੇ ਨਾਲ ਵਸ ਕੀਤਾ ਜਾ ਸਕਦਾ, ਪਰਿਵਾਰ ਵਧੀਆ ਰਹਿ ਸਕਦਾ, ਮੁਹੱਬਤ ਬਣੂਗੀ, ਆਪਸੀ ਪ੍ਰੇਮ ਬਣੂਗਾ। ਜਿਸ ਦਾ ਜੀ ਕਰੇ ਅਜਮਾ ਕੇ ਦੇਖ ਲਵੇ। ਹਾਂ, ਪਰ ਇੱਕ ਗੱਲ ਜ਼ਰੂਰ ਆ ਕਿ ਗੁਰੂ ਇਸ ਕੰਮਾਂ 'ਚ ਹੋਣਾ ਜ਼ਰੂਰੀ ਆ, ਗੁਰ ਧਾਰਨਾ ਜ਼ਰੂਰੀ ਆ। ਤੇ ਨਾਲੇ ਵੀਰੋ, ਪਹਿਲਾਂ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਵਾਂ। ਕਈ ਵਾਰ ਨਾ ਮੇਰੀ ਵੀਡੀਓ ਇੰਗਲਿਸ਼ 'ਚ ਚੱਲ ਪੈਂਦੀ ਆ। ਮੈਨੂੰ ਬੜੇ ਲੋਕਾਂ ਦੇ ਫੋਨ ਆਉਂਦੇ ਆ ਕਿ ਇੰਗਲਿਸ਼ 'ਚ ਬਾਬਾ ਜੀ ਤੁਸੀਂ ਵੀਡੀਓ ਪਾਉਣ ਲੱਗ ਗਏ। ਮੈਂ ਕਿਹਾ ਮੈਂ ਤਾਂ ਇੰਗਲਿਸ਼ ਜਾਣਦਾ ਹੀ ਨਹੀਂ, ਇਹ ਥੋੜ੍ਹਾ ਬਹੁਤਾ ਬਸ ਜਾਣਦੇ ਹਾਂ। ਪਰ ਇਹ ਆ ਜੇ ਇੰਗਲਿਸ਼ ਦੀ ਹੋ ਜੇ ਨਾ, ਤਾਂ ਜਿੱਥੇ ਵੀਡੀਓ ਚੱਲਦੀ ਹੁੰਦੀ ਉਹਦੇ ਉੱਪਰ ਤਿੰਨ ਬਿੰਦੀਆਂ, ਤਿੰਨ ਬਿੰਦੀਆਂ 'ਤੇ ਜਦੋਂ ਕਲਿੱਕ ਕਰੋਗੇ ਨਾ, ਫਿਰ ਆਡੀਓ ਆਊਗਾ ਆਪਸ਼ਨ। ਆਡੀਓ ਦੀ ਜਿਹੜੀ ਦੇ ਵਿੱਚ ਜਾਓਗੇ ਨਾ, ਜਦੋਂ ਆਡੀਓ ਦੇ ਉੱਤੇ ਕਲਿੱਕ ਕਰੋਗੇ ਤਾਂ ਉੱਥੇ ਓਰੀਜਨਲ ਵੀ ਆ ਜਾਂਦਾ, ਯਾਨੀ ਪੰਜਾਬੀ ਤੇ ਇੰਗਲਿਸ਼। ਉਹ ਉੱਥੇ ਪੰਜਾਬੀ ਸਿਲੈਕਟ ਕਰ ਦੋਗੇ ਤਾਂ ਪੰਜਾਬੀ 'ਚ ਆ ਜਾਊਗੀ, ਜਾਂ ਹਿੰਦੀ 'ਚ ਆਊਗੇ ਤਾਂ ਹਿੰਦੀ 'ਚ ਆ ਜਾਊਗੀ, ਹੈ ਨਾ ਜੀ। ਤਾਂ ਅਸੀਂ ਜੀ ਦੋਵਾਂ ਤਰੀਕਾਂ ਨਾਲ ਦੇਣੀ ਆ। ਮੈਨੂੰ ਕਈ ਕਮੈਂਟ ਆਏ ਆ ਵੀ ਬਾਬਾ ਜੀ ਤੁਸੀਂ ਪੰਜਾਬੀ 'ਚ ਹੀ ਦਿਆ ਕਰੋ। ਮੈਂ ਕਿਹਾ ਨਹੀਂ, ਆਪਾਂ ਬੋਥ ਵਾਸਤੇ ਕੰਮ ਕਰਨਾ, ਦੋਨੋਂ ਇੰਗਲ ਹਿੰਦੀ ਵੀ ਅਤੇ ਪੰਜਾਬੀ ਵੀ, ਔਰ ਜੇ ਰੱਬ ਨੇ ਚਾਹਿਆ ਤਾਂ ਉਰਦੂ ਵੀ। ਕਈ ਚੀਜ਼ਾਂ ਉਰਦੂ ਜ਼ਬਾਨ 'ਚ ਹੁੰਦੀਆਂ, ਅਰਬੀ ਜ਼ਬਾਨ 'ਚ, ਹੈ ਨਾ ਜੀ। ਉਹਦੇ ਵਾਸਤੇ ਤੁਹਾਨੂੰ ਕਿਸੇ ਮੌਲਵੀ ਮੁਫਤੀ ਕੋਲ ਜਾ ਕੇ ਉਹ ਚੀਜ਼ ਪੜ੍ਹ ਲੈਣੀ ਹੈ। ਜਿਵੇਂ ਅੱਜ ਦੀ ਇਸ ਕਲਾਮ ਦੇ ਵਿੱਚ ਸੁਰੇ ਨਸਰ ਦਾ ਜ਼ਿਕਰ ਹੈ। ਸੁਰੇ ਨਸਰ, ਇਹ ਸੁਰੇ ਨਸਰ ਜਿਹੜੀ ਆ ਉਹ ਮੌਲਵੀ ਸਾਹਿਬ ਕੋਲੋਂ ਜਾ ਕੇ ਹੀ ਕਲੀਅਰ ਕਰਨੀ ਚਾਹੀਦੀ। ਜੇ ਮੈਂ ਪੰਜਾਬੀ 'ਚ ਲਿਖਾਂ ਤਾਂ ਸਹੀ ਸਮਝ ਹੀ ਨਹੀਂ ਆਉਣੀ ਅਤੇ ਹੋਊਗਾ ਵੀ ਗਲਤ ਅਤੇ ਹੋਣਾ ਵੀ ਕੁਛ ਨਹੀਂ ਫਾਇਦਾ, ਹੈ ਨਾ। ਇਹ ਸੂਰੇ ਨਸਰ ਤੁਸੀਂ ਕਿਸੇ ਮੌਲਵੀ ਮੁਫਤੀ ਜਾਂ ਕੋਈ ਕਿਸੇ ਮੁਸਲਮਾਨ ਭਰਾ ਤੋਂ ਲੈ ਸਕਦੇ ਹੋ, ਕਰ ਹਰ ਕੋਈ ਸਕਦਾ, ਠੀਕ ਹੈ ਜੀ। ਇਹ ਮੰਤਰ ਸੁਣ ਲਓ ਹੁਣ, ਇਹਦੀ ਵਿਧੀ ਵੀ ਸੁਣ ਲਓ। ਜਿਸ ਆਦਮੀ ਜਾਂ ਔਰਤ ਦੇ ਦਿਲ ਵਿੱਚ ਤੁਸੀਂ ਆਪਣੀ ਮੁਹੱਬਤ ਪਾਉਣਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਆਪਣੇ ਮਹਿਬੂਬ ਦੇ ਜਾਂ ਆਪਣੀ ਪਤਨੀ ਦੇ ਜਾਂ ਆਪਣੀ ਪ੍ਰੇਮਿਕਾ ਦੇ ਸਿਰ ਦੇ ਸੱਤ ਵਾਲ ਲੈਣੇ ਆ। ਕੰਘੀ ਨਾਲ ਲੈ ਲਓ, ਕੰਘੀ ਵਾਲੇ ਕੈਂਚੀ ਨਾਲ ਕੱਟ ਲਓ।
ਪਰ ਜਾਇਜ਼ ਕੰਮ ਵਾਸਤੇ ਕਰਿਓ, ਕਿਉਂਕਿ ਇਹ ਕੁਰਾਨ ਪਾਕ ਦੀ ਆਇਤ ਆ, ਕੁਰਾਨ ਪਾਕ ਦਾ ਇਲਮ ਆ ਇਹ ਇਹ ਰੂਹਾਨੀ ਆ ਤੇ ਇਹਦੇ ਵਾਸਤੇ ਤੁਹਾਨੂੰ ਕਿਸੇ ਗੁਰੂ ਦੀ ਵੀ ਜ਼ਰੂਰਤ ਨਹੀਂ ਆ। ਤੇ ਜੇ ਕੋਈ ਕਰਨਾ ਚਾਹਵੇ, ਸਾਡੀ ਇਜਾਜ਼ਤ ਵੀ ਆ, ਕਰ ਸਕਦਾ। ਸੱਤ ਲੰਬੇ ਵਾਲ ਲੈਣੇ ਆ ਜੀ ਅਤੇ ਉਹਨਾਂ ਦੇ ਵਾਲਾਂ ਦੇ ਉੱਪਰ ਸੂਰੇ ਨਸਰ ਪੜ੍ਹ ਕੇ ਫੂਕ ਮਾਰ ਕੇ ਗੰਢ ਦੇਵੇ। ਇੱਕ ਇੱਕ ਵਾਲ ਦੇ ਉੱਤੇ ਸੱਤ ਵਾਰੀ ਪੜ੍ਹ ਕੇ ਸੱਤ ਸੱਤ ਗੰਢਾਂ ਦੇਈ ਜਾਵੇ। ਟੋਟਲ ਸੱਤ ਵਾਲਾਂ ਤੇ ਉਣੰਜਾ ਗੰਢਾਂ ਪੈਣਗੀਆਂ ਜੀ। ਫੂਕ ਮਾਰੇ ਤੇ ਗੰਢ ਦੇ ਦੇਵੇ। ਫੂਕ ਮਾਰਨ ਦਾ ਤਰੀਕਾ ਇਹ ਆ ਵੀ ਜਦੋਂ ਵਾਲ ਦੀ ਗੰਢ ਦਿੰਦੇ ਆ, ਉਹਦੇ ਵਿੱਚ ਥੋੜ੍ਹੀ ਜਿਹੀ ਸਪੇਸ ਰਹਿਣੀ ਚਾਹੀਦੀ ਆ ਔਰ ਉਹ ਸਪੇਸ ਦੇ ਵਿੱਚ ਫੂਕ ਮਾਰਨੀ ਆ ਤੇ ਨਾਲ ਦੀ ਨਾਲ ਬੰਦ ਕਰ ਦੇਣੀ ਆ, ਮਤਲਬ ਖਿੱਚ ਕੇ ਪੀਚ ਦੇਣੀ ਆ ਗੰਢ ਨੂੰ। ਤੇ ਨਾਲੋਂ ਨਾਲ ਗੰਢਾਂ ਦਿੰਦੇ ਰਹਿਣਾ ਤੇ ਉਣੰਜਾ ਮੰਤਰ ਪੜ੍ਹੇ ਜਾਣਗੇ ਤੇ ਉਣੰਜਾ ਵਾਰ ਗੰਢਾਂ ਦਿੱਤੀਆਂ ਜਾਣਗੀਆਂ, ਇੱਕ ਇੱਕ ਵਾਲ ਦੇ ਸੱਤ। ਸੁਰੇ ਨਸਰ, ਕਿਉਂਕਿ ਲਿਖਿਆ ਇੰਨਾ ਪੂਰਾ ਨਹੀਂ ਜਾਂਦਾ, ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੁੰਦਾ ਵਾ ਤੇ ਪਰ ਸਭ ਕੁਛ ਤਾਂ ਨਹੀਂ ਲਿਖਿਆ ਜਾ ਸਕਦਾ। ਵੀਹ ਵੀਹ ਤੀਹ ਤੀਹ ਪੇਜ ਫਿਰ ਇੱਕ ਵਿਧੀ ਦੇ ਹੀ ਬਣ ਜਾਣ ਜੇ ਮੈਂ ਪੂਰੀ ਤਰ੍ਹਾਂ ਸਮਝਾਵਾਂ, ਇੰਨਾ ਜ਼ਿਆਦਾ ਹੁੰਦਾ ਵਾ। ਤੇ ਇਹ ਕੰਮ ਤੁਸੀਂ ਸ਼ੁੱਕਰਵਾਰ ਵਾਲੇ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ ਕਰਨਾ, ਨਹਾ ਧੋ ਕੇ ਕਰਨਾ। ਇਹਨਾਂ ਵਾਲਾਂ ਨੂੰ ਜਲ ਪ੍ਰਵਾਹ ਕਰ ਦੇਣਾ। ਫਿਰ ਕਿਸੇ ਨੂੰ ਦੱਸਣਾ ਨਹੀਂ, ਕਿਸੇ ਨੂੰ ਕਹਿਣਾ ਨਹੀਂ, ਨਾ ਜਾਂਦੇ ਕਿਸੇ ਨਾਲ ਗੱਲ ਕਰਨੀ, ਨਾ ਆਉਂਦੇ ਕਿਸੇ ਨਾਲ ਗੱਲ ਕਰਨੀ, ਬਸ ਜਲ ਪ੍ਰਵਾਹ ਕਰ ਆਉਣਾ, ਪਿੱਛਾ ਮੁੜ ਕੇ ਵੀ ਨਹੀਂ ਵੇਖਣਾ। ਨਾ ਹੀ ਇਹ ਕਰਮ ਕਰਨ ਲੱਗੇ ਤੁਹਾਨੂੰ ਕੋਈ ਵੇਖੇ ਜਾਂ ਕਿਸੇ ਨੂੰ ਪਤਾ ਲੱਗਣਾ, ਇਹ ਗਲਤ ਹੋ ਜਾਊਗਾ ਜੇ ਕਿਸੇ ਨੇ ਦੇਖ ਲਿਆ। ਜੇ ਕਿਸੇ ਨੇ ਉਹ ਵਾਲਾਂ ਨੂੰ ਸਪਰਸ਼ ਵੀ ਕਰ ਲਿਆ, ਛੂਹ ਵੀ ਲਿਆ ਜਾਂ ਪਤਾ ਲੱਗ ਗਿਆ, ਤਾਂ ਫਿਰ ਵੀ ਕੰਮ ਨਹੀਂ ਹੋਊਗਾ। ਵਾਲਾਂ ਨੂੰ ਸਪਰਸ਼ ਵੀ ਕਿਸੇ ਦਾ ਨਹੀਂ ਹੋਣਾ ਚਾਹੀਦਾ। ਕੁਝ ਗੁਪਤ ਵਿਧੀ ਦੇ ਨਾਲ ਹੋਵੇ ਇਹ ਸਾਰਾ ਕੁਝ। ਤੇ ਜਲ ਪ੍ਰਵਾਹ ਕਰੋ, ਫਿਰ ਤਮਾਸ਼ਾ ਵੇਖੋ ਕਿੱਦਾਂ ਮਹਿਬੂਬ ਤੁਹਾਡੇ ਲਈ ਤੜਫਦਾ। ਸੂਰੇ ਨਸਰ ਕਿਸੇ ਮੌਲਵੀ ਕੋਲੋਂ ਲਿਖਣਾ ਲਿਖਵਾ ਕੇ ਯਾਦ ਕਰ ਲਵੋ, ਉਹਨੂੰ ਸੁਣਾ ਵੀ ਦਿਓ ਅਤੇ ਆਪ ਲਿਖਿਆ ਹੋਇਆ ਕੱਢ ਕੇ ਨੈੱਟ ਤੋਂ ਨਾ ਯਾਦ ਕਰਨ ਲੱਗ ਜਿਓ, ਗਲਤ ਕਰੋਗੇ ਤੇ ਗਲਤ ਕੰਮ ਗਲਤ ਹੀ ਹੁੰਦਾ ਫਿਰ। ਠੀਕ ਹੈ ਦੋਸਤੋ, ਜੇ ਚੰਗਾ ਲੱਗਾ ਤਾਂ ਸਬਸਕ੍ਰਾਈਬ ਕਰ ਲਓ ਤੇ ਜੇ ਹੋਰ ਚੰਗਾ ਲੱਗਦਾ ਵਾ ਮੇਰਾ ਚੈਨਲ ਤਾਂ ਮੇਰੀ ਵੀਡੀਓ ਨੂੰ ਤੁਸੀਂ ਲਾਈਕ ਨਹੀਂ ਕਰਦੇ, ਬਸ ਇੱਥੋਂ ਮੈਨੂੰ ਸ਼ਿਕਵਾ ਤੁਹਾਡੇ ਨਾਲ। ਤਾਂ ਹੀ ਮੈਂ ਛੇ ਮਹੀਨਿਆਂ ਤੋਂ ਕੋਈ ਵੀਡੀਓ ਨਹੀਂ ਪਾ ਰਿਹਾ ਸੀ ਕਿ ਦਿਲ ਟੁੱਟ ਜਾਂਦਾ ਯਾਰ, ਇੰਨੀ ਮਿਹਨਤ ਕਰਦਾ ਮੈਂ ਤੁਹਾਡੇ ਵਾਸਤੇ, ਇੰਨਾ ਸਿਖਾਉਣ ਵਾਸਤੇ, ਫਿਰ ਵੀ ਚਲੋ ਗੱਲਾਂ ਬੋਲਣ ਵਾਲਿਆਂ ਨੇ ਤਾਂ ਬੋਲਣੀ ਆ ਜਿਨ੍ਹਾਂ ਨੂੰ ਕੁੱਤਾ ਮੂੰਹ ਲੱਗਾ ਹੁੰਦਾ, ਪਰ ਜਿਹੜੇ ਚੰਗੇ ਆ, ਜਿਨ੍ਹਾਂ ਨੂੰ ਪਤਾ ਇਹਨਾਂ ਚੀਜ਼ਾਂ ਬਾਰੇ, ਉਹ ਤਾਂ ਯਾਰ ਕਮ ਸੇ ਕਮ ਲਾਈਕ ਕਰਿਆ ਕਰੋ ਨਾ।
ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਮੇਰਾ ਹੌਸਲਾ ਅਫਜ਼ਾਈ ਕਰਿਆ ਕਰੋ। ਫਿਰ ਮੈਂ ਹੋਰ ਵੀ ਵੱਧ ਤੋਂ ਵੱਧ ਤੁਹਾਨੂੰ ਸਾਰਾ ਕੁਛ ਜੋ ਜੋ ਮੈਂ ਲਿਖਿਆ ਵਾ, ਮੈਂ ਘੱਟੋ ਘੱਟ ਵੀ ਚਾਲੀਵਾਂ ਗ੍ਰੰਥ ਲਾਇਆ ਹੋਇਆ ਵਾ, ਚਾਲੀ ਗ੍ਰੰਥ ਲਿਖਦਾ ਪਿਆ ਵਾਂ ਤੁਹਾਡੇ ਵਾਸਤੇ ਹੀ ਆ। ਹੌਲੀ ਹੌਲੀ ਸਾਰਾ YouTube 'ਤੇ ਚੜ੍ਹ ਜੂਗਾ। ਅਤੇ ਬਾਕੀ ਪੰਜ ਸੌ ਪੇਜ ਤੱਕ ਦਾ ਆਪਾਂ ਗ੍ਰੰਥ ਬਣਾਇਆ ਵੀ ਹੋਇਆ ਵਾ। ਇਹ ਤਾਂ ਹੁਣ ਪੇਜ ਨੰਬਰ ਅੱਠ ਸੌ ਪੰਤਾਲੀ 'ਤੇ ਅੱਜ ਦੇਈ ਜਾਂਦਾ ਵਾਂ, ਪਰ ਪੰਜ ਸੌ ਪੇਜ ਪਹਿਲਿਆਂ ਦਾ ਬਣਾਇਆ ਹੋਇਆ। ਇਹ ਨੌ ਸੌ ਪੇਜ ਤੱਕ ਗ੍ਰੰਥ ਪਹੁੰਚ ਗਿਆ, ਸੌ ਪੇਜ ਰਹਿ ਗਿਆ। ਸੌ ਪੇਜ ਰਹਿ ਕੇ ਇਹ ਸੈਕਿੰਡ ਪਾਰਟ ਵੀ ਆ ਜਾਊਗਾ। ਜਿਨ੍ਹਾਂ ਨੇ ਪਹਿਲਾ ਪਾਰਟ ਲਿਆ ਹੋਇਆ, ਉਹ ਦੂਜਾ ਪਾਰਟ ਵੀ ਲੈ ਸਕਦੇ ਆ, ਅਤੇ ਜਿਨ੍ਹਾਂ ਨੇ ਪਹਿਲਾ ਪਾਰਟ ਨਹੀਂ ਲਿਆ, ਉਹ ਲੈ ਲੈਣ। ਅਤੇ WhatsApp 'ਤੇ ਗੱਲ ਕਰ ਲਿਓ ਤੁਸੀਂ, ਅਠਾਨਵੇਂ ਪੰਜ ਸੌ ਅਠਵੰਜਾ ਬਾਨਵੇਂ ਸੱਤ ਸੌ ਛਿਆਸੀ ਮੇਰਾ ਨੰਬਰ ਆ, ਅਤੇ ਉਹਦੇ 'ਤੇ ਤੁਸੀਂ ਰਾਬਤਾ ਕਰਕੇ ਹਦੀਆ ਪੁੱਛ ਸਕਦੇ ਹੋ ਕਿ ਕੀ ਭੇਟਾ ਲੱਗੇਗੀ ਗ੍ਰੰਥ ਦੀ। ਗ੍ਰੰਥ ਤੁਹਾਡੇ ਘਰੇ ਵੀ ਆ ਸਕਦਾ ਅਤੇ ਤੁਸੀਂ ਇੱਥੇ ਆ ਕੇ ਵੀ ਲੈ ਕੇ ਜਾ ਸਕਦੇ ਹੋ। ਡੀ ਪੀ ਦੇ ਉੱਤੇ ਮੇਰਾ ਐਡਰੈਸ ਕਾਮਿਲ ਲਿਖਿਆ ਹੋਇਆ ਵਾ। ਤਾਂ ਸੱਜਣੋ, ਇਹ ਚੀਜ਼ ਜਿਹੜਾ ਕਦਰ ਕਰਦਾ ਨਾ, ਜਿਹਨੂੰ ਪਤਾ ਆ, ਜਿਨ੍ਹਾਂ ਨੇ ਆਪਦੇ ਪੂਰਵਜਾਂ ਨੂੰ ਦੇਖਿਆ, ਉਹਨਾਂ ਨੂੰ ਹੀ ਪਤਾ ਕਿ ਇਹ ਚੀਜ਼ ਦੀ ਕੀ ਕਦਰ ਆ। ਬੰਦਰ ਕਿਆ ਜਾਣੇ ਅਦਰਕ ਕਾ ਸਵਾਦ, ਜੱਟ ਕੀ ਜਾਣੇ ਲੌਂਗਾਂ ਦਾ ਭਾਅ। ਸੋ ਗੱਲ ਇਹ ਆ ਕਿ ਮਤਲਬ ਜਿਹਨੂੰ ਇਹਦਾ ਪਤਾ ਵਾ, ਉਹ ਇਸ ਤੋਂ ਕੰਮ ਲਵੇਗਾ, ਕਿਉਂਕਿ ਜਿੰਨਾ ਚਿਰ ਮੰਤਰ, ਯੰਤਰ, ਤੰਤਰ 'ਤੇ ਵਿਸ਼ਵਾਸ ਹੈ ਨਹੀਂ, ਓਨਾ ਚਿਰ ਕੰਮ ਵੀ ਨਹੀਂ ਕਰਨੇ ਉਹ। ਤੁਸੀਂ ਲੱਖ ਜ਼ੋਰ ਲਾ ਲਓ ਤਾਂ ਵੀ ਨਹੀਂ ਕੰਮ ਕਰੇਗਾ, ਜਦੋਂ ਵਿਸ਼ਵਾਸ ਹੀ ਹੈ ਨਹੀਂ। ਚਲੋ ਖੈਰ, ਪਹਿਲਾ ਵਿਸ਼ਵਾਸ ਸੌਦਾ ਵਾ, ਗੁਰੂ ਸੌਦਾ ਵਾ, ਹੈ ਨਾ? ਅਤੇ ਜ਼ਰੂਰ ਗੁਰੂ ਧਾਰਨਾ ਕਰੋ ਜਿਹਨੇ ਨਹੀਂ ਕੀਤੀ ਕੋਈ ਅਗਲ ਬਗਲ ਦੇ ਵਿੱਚ। ਇਹ ਨਹੀਂ ਕਹਿੰਦਾ ਮੈਂ ਕਿ ਮੈਨੂੰ ਹੀ ਆ ਕੇ ਕਰੋ, ਜਿਹੜਾ ਮਰਜ਼ੀ ਤੁਸੀਂ ਗੁਰੂ ਕਰਕੇ ਅਤੇ ਉਹ ਤੋਂ ਇਜਾਜ਼ਤ ਲੈ ਕੇ ਜਿਵੇਂ ਵੀ ਕਰੋਗੇ, ਸਿੱਧਾ ਹੀ ਹੋਊਗਾ ਔਰ ਸਿੱਧੀ ਹੋਊਗੀ। ਅਤੇ ਤਕਰੀਬਨ ਸਾਰੀਆਂ ਜਾਣਕਾਰੀਆਂ ਮੇਰੇ ਹਿਸਾਬ ਨਾਲ ਮੈਂ ਦੇ ਹੀ ਦਿੱਤੀਆਂ। ਤਾਂ ਚਲੋ ਜੀ, ਇਹ ਸੀ ਆਪਣਾ ਮਹਿਬੂਬ ਦੇ ਸੱਤ ਵਾਲਾਂ ਨਾਲ ਮਹਿਬੂਬ ਨੂੰ ਵਸ ਕਰਨਾ, ਉਮਰ ਭਰ ਲਈ ਕਰਨਾ, ਨਾਲੇ ਆਪਣੇ ਘਰੇ ਬੈਠ ਕੇ ਕਰੋ, ਠੀਕ ਹੈ ਜੀ। ਅਤੇ ਦੋਸਤੋ, ਬਿਮਾਰ ਹੋਇਆ ਸੀ, ਤੁਹਾਡੀਆਂ ਦੁਆਵਾਂ ਨਾਲ ਠੀਕ ਵੀ ਹੋਇਆ, ਕਿਉਂਕਿ ਜੋ ਰੱਬ ਦੇ ਘਰ ਦੁਆ ਕਰਦਾ ਵਾ, ਸਾਡਾ ਵੀ ਕੰਮ ਮੇਨਲੀ ਦੁਆ ਦਾ ਹੀ ਹੈ ਕਿ ਅਸੀਂ ਚਿਸ਼ਤੀ ਬਜ਼ੁਰਗਾਂ ਨੇ ਦੀਨਾਂ ਦੇ ਅਸੀਂ ਮੁਰੀਦ ਹਾਂ, ਚਿਸ਼ਤੀ ਘਰਾਣੇ ਦੇ ਮੁਰੀਦ ਹਾਂ, ਖਵਾਜਾ ਸਾਹਿਬ ਦੇ। ਅਤੇ ਸਾਡਾ ਕੰਮ ਆ ਸਿਰਫ ਦੁਆ ਦਾ। ਦੁਆ ਕਰਦੇ ਹਾਂ, ਅਮੀਰ ਹੋਵੇ, ਗਰੀਬ ਹੋਵੇ, ਪੈਸੇ ਵਾਲਾ, ਬਿਨਾਂ ਪੈਸੇ ਤੋਂ, ਔਰ ਬਿਲਕੁਲ ਫਰੀ ਦੇ ਵਿੱਚ ਦੁਆ ਕੀਤੀ ਜਾਂਦੀ। ਗਿਆਰ੍ਹਵੀਂ ਵਾਲੇ ਦਿਨ ਕੋਈ ਇੱਕ ਪੈਸਾ ਵੀ ਨਹੀਂ, ਉਲਟਾ ਅਸੀਂ ਉਹਨਾਂ ਦੇ ਨਾਮ 'ਤੇ ਲੰਗਰ ਬਣਾਉਂਦੇ ਹਾਂ, ਤੁਹਾਨੂੰ ਚਾਵਾਂ ਨਾਲ ਛਕਾਉਂਦੇ ਹਾਂ। ਅਤੇ ਤੁਸੀਂ ਜ਼ਰੂਰ ਆਇਆ ਕਰੋ ਗਿਆਰ੍ਹਵੀਂ 'ਤੇ। ਜੇ ਕਹੋਗੇ ਤਾਂ ਮੈਂ ਤੁਹਾਨੂੰ ਦੱਸ ਦਿਆ ਕਰੂੰਗਾ ਗਿਆਰ੍ਹਵੀਂ ਕਿਹੜੇ ਦਿਨ ਦੀ ਸਾਡੇ ਮਨਾਈ ਜਾ ਰਹੀ ਹੈ। ਉਹ ਮੈਂ YouTube ਦੇ ਮਾਧਿਅਮ ਨਾਲ ਮੈਂ ਕੋਸ਼ਿਸ਼ ਕਰਾਂਗਾ ਕਿ ਹੁਣ ਰੋਜ਼ ਹੀ ਇੱਕ ਵੀਡੀਓ ਪਾਵਾਂ। ਅੱਛਾ ਦੋਸਤੋ, ਇੱਕ ਗੱਲ ਹੋਰ ਰਹਿ ਗਈ ਪੁੱਛਣ ਵਾਲੀ। ਮੈਂ ਯੰਤਰ ਬਹੁਤ ਹੀ ਘੱਟ ਦਿੱਤੇ ਆ, ਕੋਈ ਦੱਸੋ ਬਈ ਤੁਸੀਂ ਕਮੈਂਟ ਕਰਕੇ ਦੱਸੋ ਕਿ ਯੰਤਰ ਤੁਹਾਨੂੰ ਕਿਸ ਚੀਜ਼ ਵਾਸਤੇ ਚਾਹੀਦਾ। ਦੇਖੋ, ਮੈਂ ਯੰਤਰਾਂ ਵਾਲਾ ਗ੍ਰੰਥ ਦਿਖਾਉਣਾ ਤੁਹਾਨੂੰ। ਇਹ ਨਕਸ਼ਾਂ ਦਾ ਖਜ਼ਾਨਾ ਹੁਣ ਵਹੀ ਹੋਈ ਲਾਈ ਆ। ਦੇਖੋ, ਪ੍ਰੇਮ ਪ੍ਰਾਪਤੀ ਕਰਨ ਲਈ ਹੈ ਨਾ, ਲੱਕ ਦਰਦ ਲਈ, ਪਸ਼ੂਆਂ ਦੇ ਦੁੱਧ ਦੇ ਵਿੱਚ ਵਾਧੇ ਲਈ, ਹਰ ਤਰ੍ਹਾਂ ਦੇ ਕਿਸੇ ਨੂੰ ਕੋਈ ਰੋਗ ਹੋਵੇ, ਕਸ਼ਟ ਹੋਵੇ ਹੈ ਨਾ, ਹਰ ਤਰ੍ਹਾਂ ਦੇ ਕਸ਼ਟ ਨੂੰ ਦੂਰ ਕਰਨ ਲਈ ਜੋ ਤੁਸੀਂ ਕਹੋਗੇ ਉਹੀ ਪਾ ਦਾਂਗੇ ਆਪਾਂ। ਹਰ ਮਕਸਦ ਤੇ ਹਰ ਇੱਛਾ ਵਾਸਤੇ ਨਕਸ਼। ਤੁਸੀਂ ਕਮੈਂਟ ਕਰਨਾ, ਜਿਹਦੇ ਕਮੈਂਟ ਜ਼ਿਆਦਾ ਹੋਏ ਉਹੀ ਪਾਵਾਂਗੇ, ਉਹੀ ਪਾਇਆ ਕਰਾਂਗੇ। ਰੋਜ਼ ਇੱਕ ਨਕਸ਼ ਵੀ ਪਾਇਆ ਕਰਾਂਗੇ ਦੁਕਾਨ ਦੀ ਵਿਕਰੀ ਵਾਸਤੇ। ਠੀਕ ਹੈ ਜੀ। ਔਰ ਪੰਜਾਬੀ 'ਚ ਕੀਤੇ ਹੋਏ ਆ ਬੜੇ ਬੜੇ ਗ੍ਰੰਥ ਜਿਹੜੇ ਉਰਦੂ ਜ਼ੁਬਾਨ ਦੇ ਵਿੱਚ ਪੁਰਾਤਨ ਤੋਂ ਪੁਰਾਤਨ ਗ੍ਰੰਥਾਂ ਦੇ ਇਹ ਨਕਸ਼ਾ ਜਿਹੜੇ ਅਜਮਾਇਸ਼ੀ ਵੀ ਨੇ, ਵਿਸ਼ਵਾਸ ਚਾਹੀਦਾ ਬਸ। ਠੀਕ ਹੈ, ਇਹ ਨਕਸ਼ਾਂ ਦਾ ਗ੍ਰੰਥ ਤਿਆਰ ਹੋ ਰਿਹਾ ਜੀ। ਆਪਾਂ ਇਹ ਚੋਂ ਸੌਰੀ ਕਿ ਪਾ ਨਹੀਂ ਸਕੇ, ਬਹੁਤ ਘੱਟ ਹੀ ਨਕਸ਼ ਪਾਏ ਆ। ਚਲੋ ਦੇਖ ਲਓ ਤੁਸੀਂ, ਜਿਹੜਾ ਕਹੋਗੇ ਆਪਾਂ ਤਾਂ ਉਹੀ ਪਾ ਦਾਂਗੇ, ਜਿਹੋ ਜਿਹਾ ਵੀ ਹੋਵੇ ਨਾ, ਜਿਹੋ ਜਿਹਾ ਤੁਸੀਂ ਕਹੋਗੇ। ਠੀਕ ਹੈ ਦੋਸਤੋ, ਵੈਸੇ ਨਕਸ਼ ਹੈ ਤਾਂ ਬਹੁਤ ਗ੍ਰੰਥ ਤਿਆਰ ਕਰਦਾ ਪਿਆ ਮੈਂ। ਆ ਵੀ ਦਿਖਾ ਦਾਂ ਕਿ ਇਹ ਹਿੰਦੀ ਦਾ ਗ੍ਰੰਥ ਹੈ ਜੀ। ਠੀਕ ਹੈ, ਇਹ ਉਹੀ ਗ੍ਰੰਥ ਆ ਜਿਹੜਾ ਪੰਜਾਬੀ 'ਚ ਬਣਿਆ, ਇਹਨੂੰ ਹਿੰਦੀ 'ਚ ਵੀ ਟਰਾਂਸਲੇਟ ਕਰਾਂਗੇ। ਹੁਣ ਇੱਕ ਸੌ ਦਸ ਪੇਜ ਤੱਕ ਪਹੁੰਚੇ ਹਾਂ। ਬਹੁਤ ਔਖਾ ਟਾਈਮ ਕੱਢ ਕੇ ਤੇ ਬੜਾ ਔਖਾ ਹੀ ਲਿਖਣਾ। ਤੇ ਬੜੇ ਗ੍ਰੰਥ ਆ, ਇੱਕ ਤੰਤਰਾਂ ਦਾ ਗ੍ਰੰਥ ਆ, ਤੁਹਾਨੂੰ ਦਿਖਾਉਣਾ ਦੋਸਤੋ। ਇਹ ਤੰਤਰ ਵੀ ਜਿਹੜਾ ਤੁਸੀਂ ਕਿਹਾ ਕਰੋਗੇ ਆਪਾਂ ਉਹੀ ਪਾ ਦਿਆ ਕਰਾਂਗੇ। ਠੀਕ ਹੈ, ਤੇ ਤੁਸੀਂ ਜਿਹੜਾ ਕਮੈਂਟ 'ਚ ਕਹੋਗੇ ਉਹ ਆਪਾਂ ਕਰ ਦਾਂਗੇ। ਠੀਕ ਹੈ, ਲਓ ਇਹ ਸਾਰਾ ਕੁਝ ਤੁਹਾਨੂੰ ਹੀ ਦੇਣਾ ਜੀ। ਫਿਰ ਇੱਕ ਹੋਰ ਹਿੰਦੀ ਦੇ ਮੰਤਰਾਂ ਦਾ ਗ੍ਰੰਥ ਆ ਬਣੀ ਜਾਂਦਾ ਵਾ। ਇਹ ਜਿਹੜਾ ਹਿੰਦੀ ਦੇ ਵਿੱਚ ਕੋਈ ਵੀ ਮਤਲਬ ਜਿਹੜਾ ਮੰਤਰ ਹੈ ਉਹ ਆ ਪੰਜਾਬੀ ਦੇ ਗ੍ਰੰਥ 'ਚ ਨਹੀਂ। ਇਹਨੂੰ ਬਾਅਦ ਦੇ ਵਿੱਚ ਪੰਜਾਬੀ ਕਰਾਂਗੇ, ਜਿਵੇਂ ਹੁਣ ਆ ਪੰਜਾਬੀ ਵਾਲਾ ਹਿੰਦੀ 'ਚ ਕਰਦੇ ਪਏ ਆ। ਬਸ ਚਲੋ, ਤੁਸੀਂ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਹਨਾ। ਹੈ ਤਾਂ ਮੇਰੇ ਕੋਲ ਹੁਣ ਬਹੁਤ ਜ਼ਿਆਦਾ ਵਾ ਕਿਤਾਬਾਂ, ਮੈਂ ਉਹ ਤੁਹਾਨੂੰ ਦਿਖਾ ਸਕਦਾ ਜਿਹੜੀਆਂ ਮੈਂ ਲਿਖਦਾ ਪਿਆ ਵਾਂ ਸਾਰਾ ਵਹੀਆਂ 'ਤੇ ਅਤੇ ਵੱਡੀਆਂ ਵਹੀਆਂ 'ਤੇ, ਜਿਹੜਾ ਸਾਰੀ ਜ਼ਿੰਦਗੀ ਲਈ ਸੇਵ ਹੋ ਜੇ ਅਤੇ ਅਗਾਂਹ ਕਿਸੇ ਦੇ ਹੱਥ ਇਹ ਗ੍ਰੰਥ ਆਉਣ। ਅੱਵਲ ਤਾਂ ਮੈਂ ਵੰਡ ਹੀ ਜਾਣੇ ਆ, ਠੀਕ ਹੈ, ਅਤੇ ਅੱਗੇ ਵੀ ਕਿਸੇ ਦੇ ਹੱਥ ਆਉਣ ਅਤੇ ਉਹ ਇਹ ਤੋਂ ਫਾਇਦਾ ਚੱਕੇ। ਮੈਂ ਆਪਣੇ ਜੀਵਨ ਭਰ ਦਾ ਇਲਮ ਪਾਉਣਾ ਵਾ, ਤਕਰੀਬਨ ਸਾਰੀ ਜ਼ਿੰਦਗੀ ਬੀਤ ਜਾਣੀ ਪਾਉਂਦਿਆਂ ਪਾਉਂਦਿਆਂ। ਇੰਨੇ ਕੁ ਮੰਤਰ ਤੰਤਰ ਆਪਣੇ ਕੋਲ ਹੈਗੇ ਆ, ਪੰਜ ਸਾਢੇ ਪੰਜ ਹਜ਼ਾਰ ਤਾਂ ਮੰਤਰ ਦੇਊਂਗਾ ਹੀ ਤੁਹਾਨੂੰ।
ਦੋਸਤੋ, ਹੁਣ ਲਾਈਕ ਤਾਂ ਜ਼ਰੂਰ ਬਣਦਾ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ ਔਰ ਦੁਆ 'ਚ ਯਾਦ ਰੱਖੋ।